ਇੰਨਾ ਹਾਂ, Harmanpreet ਬਾਰੇ ਬੋਲੋ।
ਸਾਡਾ ਬੱਚਾ ਸਾ- ਹਾਂ, Harmanpreet ਬਾਰੇ।
ਹਾਂ
ਸਾਡਾ ਬੱਚਾ ਹੈ, ਛੋਟੇ ਹੁੰਦੇ ਨੂੰ ਖੇਡਦੇ ਨੂੰ ਵੇਖਦੇ ਰਹੇ ਹਾਂ, ਸਕੂਲ ਦੇ ਵਿੱਚ ਆਣ ਕੇ ਪੜ੍ਹਦਿਆਂ ਨੂੰ ਵੇਖਦੇ ਰਹੇ ਹਾਂ।
ਹਾਂ ਹਾਂ, ਤੇ ਅੱਜ ਬਹੁਤ ਵੱਡਾ ਦਿਨ ਹੈ ਵੀ ਅੱਜ ਮੈਚ ਹੈ, ਲੱਗਦਾ ਵੀ ਇੰਡੀਆ ਹਰਾ ਦੂਗਾ ਜਰਮਨੀ ਨੂੰ?
ਬਹੁਤ ਅੱਛਾ ਬੱਚਾ। ਮਹਾਰਾਜਾ ਮਹਾਰਾਜਾ ਹਰਾ ਦੂਗਾ।
ਹਾਂ, ਭਾਰਤੀ ਹਾਕੀ ਲਈ ਅੱਜ ਇੱਕ ਵੱਡਾ ਦਿਨ ਹੈ ਕਿਉਂਕਿ ਭਾਰਤ ਦਾ ਮੁਕਾਬਲਾ ਜਰਮਨੀ ਨਾਲ ਹੈ, ਪੈਰਿਸ ਓਲੰਪਿਕ ਦੇ ਵਿੱਚ ਸੈਮੀਫਾਈਨਲ ਹੈ। ਜੀ ਹਾਂ, ਅੱਜ ਮੈਚ ਜਿੱਤਿਆ ਤੇ ਮੈਡਲ ਜਿਹੜਾ ਹੈ ਉਹ ਪੱਕਾ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਟਿੰਮੋਵਾਲ ਦੇ ਵਿੱਚ। ਇਹ ਪਿੰਡ ਇਸ ਲਈ ਜ਼ਰੂਰੀ ਹੈ ਕਿਉਂਕਿ ਇਹ ਪਿੰਡ ਹੈਗਾ ਹਰਮਨਪ੍ਰੀਤ ਸਿੰਘ ਦਾ, ਜੋ ਕਿ ਭਾਰਤੀ ਹਾਕੀ ਟੀਮ ਦਾ ਕਪਤਾਨ ਹੈ। ਔਰ ਮੇਰੇ ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਸਕੂਲ ਹੈ ਓਲੰਪੀਅਨ ਹਰਮਨਪ੍ਰੀਤ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟਿੰਮੋਵਾਲ ਅੰਮ੍ਰਿਤਸਰ। ਜੀ ਹਾਂ, ਇਹ ਪਿੰਡ ਉਹੀ, ਇਹ ਸਕੂਲ ਉਹੀ ਹੈ ਜਿੱਥੋਂ ਹਰਮਨਪ੍ਰੀਤ ਪੜ੍ਹਿਆ ਵੀ ਹੈ ਔਰ ਜਦੋਂ ਟੋਕੀਓ ਦੇ ਵਿੱਚ ਬ੍ਰੌਂਜ਼ ਮੈਡਲ ਆਇਆ ਸੀ ਤੇ ਉਸ ਤੋਂ ਬਾਅਦ ਇਸ ਸਕੂਲ ਦਾ ਨਾਮ ਓਲੰਪੀਅਨ ਹਰਮਨਪ੍ਰੀਤ ਸਿੰਘ ਦੇ ਨਾਲ ਦੇ ਨਾਂ ਤੇ ਕਰ ਦਿੱਤਾ ਗਿਆ ਸੀ। ਹਾਲੇ ਮੈਚ ਦੇ ਵਿੱਚ ਕਾਫੀ ਸਮੇਂ ਹੈ ਭਾਰਤ ਵਰਸਸ ਜਰਮਨੀ ਦੇ ਵਿੱਚ, ਲੇਕਿਨ ਪਿੰਡ ਦੇ ਵਿੱਚ ਹੁਣ ਤੋਂ ਹੀ ਤਿਆਰੀ ਹੈ। ਪਿੰਡ ਦੇ ਲੋਕ ਜਿਹੜੇ ਨੇ ਉਤਸ਼ਾਹਿਤ ਨੇ ਔਰ ਪਿੰਡ ਦੇ ਲੋਕ ਜਿਹੜੇ ਨੇ ਉਹ ਉਮੀਦ ਕਰਦੇ ਨੇ ਕਿ ਔਰ ਕਿ ਇਹ ਮੈਚ ਇੰਡੀਆ ਜਿੱਤੇਗਾ, ਭਾਰਤ ਜਿੱਤੇਗਾ ਔਰ ਜਰਮਨੀ ਨੂੰ ਹਰਾ ਕੇ ਮੈਡਲ ਜਿਹੜਾ ਉਹ ਪੱਕਾ ਹੋਊਗਾ। ਅਸੀਂ ਗੱਲ ਕਰਾਂਗੇ, ਇੱਥੇ ਲੋਕ ਨੇ ਜਿਹੜੇ ਕੋਈ ਹਰਮਨਪ੍ਰੀਤ ਦੇ ਦੋਸਤ ਵੀ ਨੇ, ਕੋਈ ਗੁਆਂਢੀ ਨੇ, ਕੋਈ ਪਿੰਡ ਦੇ ਲੋਕ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਬਲਰਾਜ ਸਿੰਘ ਸਰ।
ਬਲਰਾਜ ਜੀ, ਇਹ ਕਿੰਨੀ ਵੱਡੀ ਗੱਲ ਹੈ ਕਿ ਟਿੰਮੋਵਾਲ ਵਾਸਤੇ ਕਿ ਭਾਰਤ ਦੀ ਟੀਮ ਸੈਮੀਫਾਈਨਲ 'ਚ ਪਹੁੰਚੀ ਹੈ ਔਰ ਕਪਤਾਨ ਜਿਹੜਾ ਤੁਹਾਡੇ ਪਿੰਡ ਦਾ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਪਤਾ ਕੀ ਚੱਕਰ ਆ, ਸਾਡੇ ਨਾਲ ਨਿੱਕਾ ਹੁੰਦਾ ਖੇਡਦਾ ਰਿਹਾ, ਵਧੀਆ ਲੱਗਦਾ। ਅੱਜ ਆਪਣੇ ਬਣ ਗਿਆ ਵਾ ਅਹ, ਕਪਤਾਨ ਤੇ ਸਾਨੂੰ ਬਹੁਤ ਖੁਸ਼ੀ ਹੈ।
ਹਾਂ ਹਾਂ, ਤੁਸੀਂ ਸ਼ੁਰੂ ਤੋਂ ਜਾਣਦੇ ਹੋ ਹਰਮਨਪ੍ਰੀਤ ਨੂੰ, ਕਿਸ ਤਰ੍ਹਾਂ ਦਾ ਸੁਭਾਅ ਔਰ ਗੇਮ ਨਾਲ ਕਿੰਨਾ ਪਿਆਰ ਕਰਦਾ ਸੀ?
ਹਾਂਜੀ ਹਾਂਜੀ। ਪਹਿਲੇ ਸਰ ਜਦੋਂ ਅਸੀਂ ਛੋਟੇ ਹੁੰਦੇ ਨਾ, ਅਸੀਂ ਇੱਥੇ ਆਪਣੇ ਸਕੂਲ ਦੀ ਗਰਾਊਂਡ 'ਚ ਹੀ ਖੇਡਦੇ ਹੁੰਦੇ, ਸਾਡੇ ਨਾਲ ਖੇਡਦਾ ਹੁੰਦਾ ਸੀ, ਮਤਲਬ ਕਿ ਏਦਾਂ ਮਨੋਰੰਜਨ ਕਰਨਾ ਆਪਣਾ।
ਹਾਂ
ਤੇ ਮੁੜ ਕੇ ਸਾਨੂੰ ਵੀ ਨਹੀਂ ਪਤਾ ਵੀ ਇਹ ਕਪਤਾਨ ਬਣ ਜਾਊਗਾ।
ਹਾਂ,
ਤੇ ਚਲੋ ਸਾਡੇ ਪ- ਪਿੰਡ ਲਈ ਸਹੀ ਆ, ਬਹੁਤ ਵਧੀਆ ਹੋ ਗਿਆ, ਸਾਡੇ ਪਿੰਡ ਦੀ ਸ਼ਾਨ ਬਣ ਗਿਆ ਹਰਮਨਪ੍ਰੀਤ ਸਿੰਘ, ਸਾਨੂੰ ਬਹੁਤ ਖੁਸ਼ੀ ਹੈ। ਉਹਨਾਂ ਦੇ ਮੰਮੀ ਡੈਡੀ ਵੀ ਵਧੀਆ ਸਾਡੇ ਨਾਲ ਹੱਸਦੇ ਖੇਡਦੇ ਆ, ਨੇਚਰ ਬਹੁਤ ਵਧੀਆ ਹਰਮਨਪ੍ਰੀਤ ਸਿੰਘ ਦਾ ਵੀ ਬਹੁਤ ਵਧੀਆ ਨੇਚਰ ਆ, ਬਹੁਤ ਵਧੀਆ ਹੱਥ ਮਿਲਦੇ ਆ ਇੱਥੇ।
ਤੇ ਅੱਜ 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 ਭਾਰਤ ਦਾ ਮੁਕਾਬਲਾ ਜਰਮਨੀ ਨਾਲ, ਓਲੰਪਿਕ ਬ੍ਰੌਂਜ਼ ਮੈਡਲ ਆਇਆ ਸੀ ਟੋਕੀਓ ਦੇ ਵਿੱਚ, ਐਤਕੀ ਫੇਰ ਜੇ ਅੱਜ ਇੰਡੀਆ ਸੈਮੀਫਾਈਨਲ ਜਿੱਤ ਜਾਂਦਾ ਤੇ ਮੈਡਲ ਪੱਕਾ ਹੋ ਜਾਏਗਾ, ਤੇ ਲੱਗਦਾ ਕਿ ਇੰਡੀਆ ਜਰਮਨੀ ਨੂੰ ਹਰਾ ਦੇਗਾ?
ਹਾਂਜੀ, ਹਰਾ ਦੇਗਾ, ਹਰਾ ਦੇਗਾ।
ਹੂੰ
ਹਰਮਨਪ੍ਰੀਤ ਸਿੰਘ ਤੇ ਮਾਣ ਹੈ ਸਾਨੂੰ, ਬਹੁਤ ਵਧੀਆ ਅ, ਕਪਤਾਨ ਆ, ਹਰਾਊਗਾ, ਉਮੀਦ ਹੈ ਸਾਨੂੰ, ਆਪਣੇ ਆਸਾਂ ਦੇ ਖ- ਖਰਾ ਉਤਰੂਗਾ।
ਹੂੰ ਹਾਂਜੀ, ਕੀ ਹਾਂਜੀ, ਕੀ ਨਾਮ ਤੁਹਾਡਾ?
ਗੁਰਮੀਤ ਸਿੰਘ ਜੀ।
ਗੁਰਮੀਤ ਜੀ, ਇਸ ਪੂਰੇ ਓਲੰਪਿਕ ਦੇ ਵਿੱਚ ਹਰਮਨਪ੍ਰੀਤ ਨੇ ਹਾਲੇ ਤੱਕ ਸੱਤ ਗੋਲ ਮਾਰੇ ਨੇ, ਨੰਬਰ ਇੱਕ ਤੇ ਚੱਲ ਰਹੇ ਨੇ।
ਹਾਂਜੀ,
ਇਹ ਟਿੰਮੋਵਾਲ ਵਾਸਤੇ, ਤੁਹਾਡੇ ਵਾਸਤੇ ਕਿੰਨੀ ਵੱਡੀ ਗੱਲ ਹੈ?
ਬਹੁਤ ਤਗੜੀ ਗੱਲ ਹੈ ਜੀ।
ਹਾਂ ਹੂੰ ਤੁਸੀਂ ਮਿਲੇ ਕਦੀ ਹਰਮਨਪ੍ਰੀਤ ਨੂੰ?
ਹਾਂਜੀ, ਬਹੁਤ ਤਗੜੀ ਗੱਲ ਆ। ਹਾਂਜੀ ਹਾਂਜੀ, ਹਾਂ, ਕੰਮ ਧੰਦਾ ਕਰਦੇ ਜੀ।
ਹੂੰ ਹਾਂ ਹੂੰ ਹਾਂਜੀ, ਤੁਹਾਡਾ ਕੀ ਨਾਮ ਹੈ?
ਹਾਂਜੀ।
ਲਖਵਿੰਦਰ ਸਿੰਘ।
ਲਖਵਿੰਦਰ ਜੀ, ਹਰਮਨਪ੍ਰੀਤ ਇਸ ਪਿੰਡ ਦਾ ਹੈ ਔਰ ਅੱਜ ਪੂਰੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਦੇ ਉੱਤੇ ਹੈ।
ਹਾਂਜੀ ਹਾਂਜੀ ਹਾਂਜੀ, ਹਰਾ ਦੇਗਾ ਜੀ, ਰਾਜੀ ਪੱਕੀ ਉਮੀਦ ਹੈ ਜੀ।
ਤੁਹਾਨੂੰ ਲੱਗਦਾ ਹੈ ਇੰਡੀਆ ਹਰਾ ਦੇਗਾ ਜਰਮਨੀ ਨੂੰ? ਹਾਂ, ਤੇ ਜਦੋਂ ਗੇਮ ਖੇਡਦਾ ਹੁੰਦਾ ਸੀ ਕਦੀ ਦੇਖਿਆ ਉਹਨੂੰ ਖੇਡਦੇ ਨੂੰ?
ਹਾਂਜੀ ਹਾਂਜੀ, ਖੇਡਦਾ ਰਿਹਾ ਛੋਟਾ ਹੁੰਦਾ ਇੱਥੇ ਜੀ।
ਤੇ ਕਿੰਨੀ ਕੁ ਐਨਰਜੀ ਨਾਲ ਖੇਡਦਾ ਸੀ?
ਬਹੁਤ ਵਧੀਆ ਖੇਡਦਾ ਰਿਹਾ ਛੋਟਾ ਹੁੰਦਾ ਵੀ।
ਤੇ ਇਹ ਸਕੂਲ ਜਿੱਥੇ ਪੜ੍ਹਿਆ ਹੈ ਉਹਨੂੰ ਉਹਦੇ ਨਾਮ ਤੇ ਕਰਤਾ ਗਿਆ, ਤੇ ਹੁਣ ਹਰਮਨਪ੍ਰੀਤ ਦੇ ਨਾਮ ਤੇ ਹੈ, ਕਿ ਇਹ ਇਹ ਠੀਕ ਲੱਗਦਾ, ਵਧੀਆ ਲੱਗਦਾ?
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ।
ਹੂੰ ਇਹ ਬੱਚੇ ਵੀ ਨੇ ਇੱਥੇ, ਹਾਕੀ ਦੇਖਦੇ ਹੋ ਤੁਸੀਂ?
ਕੀ ਨਾਂ ਹੈ ਤੁਹਾਡਾ?
ਮਨਿੰਦਰ।
ਮਨਿੰਦਰ, Harmanpreet ਨੂੰ ਜਾਣਦੇ ਹੋ? ਹੈ ਟੀਵੀ 'ਤੇ ਦੇਖਿਆ? ਤੇ ਅੱਜ ਇੰਡੀਆ ਦਾ ਮੈਚ ਹੈ ਜਰਮਨੀ ਨਾਲ, ਅੱਜ ਜਿੱਤੇਗਾ ਇੰਡੀਆ?
ਹਾਂ ਹਾਂਜੀ।
ਹੈ ਹੂੰ, ਜਿੱਤੂਗਾ।
ਹਾਂਜੀ। ਹਾਂਜੀ।
Harmanpreet ਨੂੰ ਦੇਖਿਆ?
ਹਾਂਜੀ।
ਕੀ ਲੱਗਦਾ ਅੱਜ ਬ- ਕਪਤਾਨ ਦੇ ਮੋਢੇ ਤੇ ਬੜਾ ਭਾਰ ਹੈ, ਕਪਤਾਨ ਹਰਾ ਦੂਗਾ ਜਰਮਨੀ ਨੂੰ?
ਹਾਂਜੀ।
ਹੂੰ ਸੋ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਹੀ ਜਿਹੜੀ ਹੈ ਅੱਜ ਪੂਰੀ ਉਮੀਦ ਹੈ ਤੇ ਤ- ਤੇ ਨਾਲ ਆਪਾਂ ਹੋਰ ਲੋਕਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਕਸ਼ਮੀਰ ਸਿੰਘ ਹੈ, ਪਰ ਮੈਨੂੰ ਬੋਲਣਾ ਨਹੀਂ ਆਉਂਦਾ।
ਬੋਲਣਾ ਨਹੀਂ ਆਉਂਦਾ?
ਨਹੀਂ।
ਤਾਂ ਥੋੜਾ ਜਿਹਾ ਤੇ ਬੋਲੋ ਨਾ ਤੁਸੀਂ।
ਨਹੀਂ, ਸਾਡਾ ਬੱਚਾ ਸਾ- ਹਾਂ, ਮਰੀਜ਼ ਵਾਲੇ।
ਹੈਂ? ਬਸ ਇੰਨਾ। ਹਾਂ, Harmanpreet ਬਾਰੇ ਬੋਲੋ। ਹਾਂ
ਸਾਡਾ ਬੱਚਾ ਹੈ, ਛੋਟੇ ਹੁੰਦੇ ਨੂੰ ਖੇਡਦੇ ਨੂੰ ਵੇਖਦੇ ਰਹੇ ਹਾਂ, ਸਕੂਲ ਦੇ ਵਿੱਚ ਆਣ ਕੇ ਪੜ੍ਹਦਿਆਂ ਨੂੰ ਵੇਖਦੇ ਰਹੇ ਹਾਂ।
ਹਾਂ ਹਾਂ।
ਬਹੁਤ ਅੱਛਾ ਬੱਚਾ।
ਤੇ ਅੱਜ ਬਹੁਤ ਵੱਡਾ ਦਿਨ ਹੈ ਵੀ ਅੱਜ ਮੈਚ ਹੈ, ਲੱਗਦਾ ਵੀ ਇੰਡੀਆ ਹਰਾ ਦੂਗਾ ਜਰਮਨੀ ਨੂੰ?
ਮਹਾਰਾਜਾ ਮਹਾਰਾਜਾ ਹਰਾ ਦੂਗਾ।
ਹਾਂ ਹਾਂ
ਹਾਂ, ਮਾਲਕਾ।
ਹੂੰ ਹੂੰ ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕ ਹਾਲੇ ਮੈਚ ਜਿਹੜਾ ਉਹਨੂੰ ਸਮਾਂ ਹੈ, ਲੇਕਿਨ ਲੋਕਾਂ ਨੇ ਤਿਆਰੀ ਕੀਤੀ ਹੈ ਮੈਚ ਵੇਖਣ ਦੀ ਔਰ ਉਹਨਾਂ ਨੂੰ ਪੂਰੀ ਉਮੀਦ ਹੈ ਕਿ Harmanpreet ਦੇ ਵਿੱਚ ਜਿੰਨੀ ਐਨਰਜੀ ਹੈ, ਜਿੰਨਾ ਪੈਸ਼ਨ ਹੈ, ਅੱਜ ਇੰਡੀਆ ਜਿਹੜਾ ਜਰਮਨੀ ਨੂੰ ਹਰਾਏਗਾ ਔਰ Harmanpreet ਟਿੰਮੋਵਾਲ ਦਾ ਨਾਂ ਜਿਹੜਾ ਹੋਰ ਰੋਸ਼ਨ ਕਰੇਗਾ। ਅ, ਰਈਆ ਦੇ ਪਿੰਡ ਟਿੰਮੋਵਾਲ ਤੋਂ ਕੈਮਰਾ ਪਰਸਨ ਚਾਂਦੀ ਨਾਲ ਅਸੀਮ ਬਰਸੀ, Punjab Tak।